ਪੰਜਾਬ ਦੇ ਵਿੱਚ ਕਿਹੜੀ ਇੰਡਸਟਰੀ ਲੱਗੂਗੀ, ਕਿਹੜੀ ਇੰਡਸਟਰੀ ਪੰਜਾਬ ਦੇ ਵਿੱਚ ਨਹੀਂ ਲੱਗੂਗੀ, ਪੰਜਾਬ ਦੇ ਲਈ ਕਿਹੜੀ ਇੰਡਸਟਰੀ ਸੂਟੇਬਲ ਆ, ਕਿਹੜੀ ਇੰਡਸਟਰੀ ਪੰਜਾਬ ਦੇ ਲਈ ਸੂਟੇਬਲ ਨਹੀਂ, ਹੁਣ ਇਹ ਪੰਜਾਬ ਵਾਲੇ ਨਹੀਂ ਤੈਅ ਕਰਨਗੇ, ਇਹ ਦਿੱਲੀ ਵਾਲੇ ਤੈਅ ਕਰਨਗੇ। ਕਿਉਂ ਭਾਈ? ਸਾਡੇ ਵਾਲੇ ਘੱਟ ਪੜ੍ਹੇ ਲਿਖੇ ਆ? ਸਾਡੇ ਵਾਲੇ ਦੇ ਦਿਮਾਗ ਓਡੇ ਵੱਡੇ ਵੱਡੇ ਹੈ ਨਹੀਂ ਜਿੱਡੇ ਜਿੱਡੇ ਭਾਈ ਤੁਸੀਂ ਦਿੱਲੀ ਤੋਂ ਲਿਆ ਲਿਆ ਸਾਡੇ ਸਿਰ ਤੇ ਬਿਠਾ ਬਿਠਾ ਥੋਪੀ ਜਾਂਦੇ ਹੋ। ਓਏ, ਅਸੀਂ ਤਾਂ ਆਹ ਚੀਜ਼ ਦਾ ਰੌਲਾ ਪਾਈ ਜਾਂਦੇ ਹਾਂ ਕਿ ਪੰਜਾਬ ਦੇ ਵਿੱਚ ਪੰਜਾਬੀਆਂ ਨੂੰ ਨੌਕਰੀਆਂ ਮਿਲਣ, ਪੰਜਾਬ ਦੇ ਵਿੱਚ ਨੌਕਰੀਆਂ ਬਾਹਰਲੇ ਨਾ ਲੈ ਜਾਣ। ਸਾਡੇ ਮੁੰਡੇ ਕੁੜੀਆਂ ਬੇਰੁਜ਼ਗਾਰੀ ਦੇ ਨਾਲ ਘੁਲਦੇ ਘੁਲਦੇ ਆਪਦੀਆਂ ਪੈਲੀਆਂ ਵੇਚਦੇ ਨੇ, ਜ਼ਮੀਨਾਂ ਵੇਚਦੇ ਨੇ, ਉਸ ਤੋਂ ਬਾਅਦ ਵਿਦੇਸ਼ ਜਾਂਦੇ ਨੇ। ਤੁਸੀਂ ਨੌਕਰੀਆਂ ਪੰਜਾਬ ਦੀਆਂ ਪੰਜਾਬ ਦੇ ਵਿੱਚ ਰੱਖਣੀਆਂ ਤਾਂ ਬਹੁਤ ਦੂਰ ਦੀ ਗੱਲ ਆ ਯਾਰ, ਤੁਸੀਂ ਤਾਂ ਚੇਅਰਮੈਨੀਆਂ ਦਿੱਲੀ ਵਾਲਿਆਂ ਨੂੰ ਸੌਂਪੀ ਜਾਂਦੇ ਹੋ, ਚੇਅਰਮੈਨੀਆਂ ਬਾਹਰਲੀ ਸਟੇਟ ਨੂੰ ਸੌਂਪੀ ਜਾਂਦੇ ਹੋ। ਫਿਰ ਕਿਵੇਂ ਤੁਹਾਡੇ ਤੋਂ ਆਸ ਲਾ ਲਈਏ ਕਿ ਭਾਈ ਨੌਕਰੀਆਂ ਜਿਹੜੀਆਂ ਉਹ ਸਾਡੇ ਨੂੰ ਦਿਓਗੇ? ਜਦੋਂ ਹੁਣ ਨੌਕਰੀਆਂ ਤੇ ਕਿਰਾ ਮੀਤ ਹੇਅਰ ਹੋਰੇ ਜਿਹੜੇ ਨੇ, ਉਹਨਾਂ ਨੂੰ ਜਦੋਂ ਇਹ ਸਵਾਲ ਕੀਤਾ ਜਾਂਦਾ ਕਿ ਪੰਜਾਬ ਦੀਆਂ ਨੌਕਰੀਆਂ ਪੰਜਾਬ ਨੂੰ ਕਿਉਂ ਨਹੀਂ, ਤਾਂ ਉਹਨਾਂ ਨੇ ਹਵਾਲਾ ਦਿੱਤਾ ਸੀ ਕਿ ਜੀ ਇਹ ਕਾਨੂੰਨ ਬਣਿਆ, ਇਹ ਬਣਿਆ, ਉਹ ਬਣਿਆ। ਚਲੋ ਮੀਤ ਹੇਅਰ ਸਾਹਿਬ, ਤੁਹਾਡੀ ਉਹ ਗੱਲ ਮੰਨ ਲਈ, ਇੱਥੇ ਤਾਂ।